ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਸ਼ੂ ਮੇਲਾ ਜਿਹੜਾ ਧਨੌਲੇ ਤੇ ਚੱਲ ਰਿਹਾ। ਤੇ ਦੋਸਤੋ ਇੱਕ ਬੂਰੀ ਕੱਟੀ ਦਿਖਾਉਣੀ ਤੁਹਾਨੂੰ ਬਹੁਤ ਵਧੀਆ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ ਇਹ ਤੇ ਕਨੈਕਟ ਕਰ ਸਕਦੇ ਆ। ਦੇਖ ਸਕਦੇ ਦੋਸਤੋ ਦੋਨੇ ਕੱਟੀਆਂ ਨੇ ਨੰਬਰ ਚੱਕਿਆ ਨੀਲੀ ਰਾਵੀ ਦੀਆਂ, ਟੌਪ ਦੀਆਂ ਦੋਸਤੋ ਕੱਟੀਆਂ ਦੋ। ਸਾਰੀ ਡਿਟੇਲ ਬਾਈ ਤੋਂ ਪੁੱਛ ਲੈਣਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਜੀ। ਪ੍ਰਗਟ ਸਿੰਘ ਆ ਜੀ।
ਠੀਕ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਬਈ।
ਸਤਿ ਸ਼੍ਰੀ ਅਕਾਲ ਬਾਈ। ਹਣੀ ਧਾਲੀਵਾਲ ਬਾਈ।
ਠੀਕ ਆ ਜੀ।
ਹਾਂਜੀ।
ਤੇ ਦੂਜਾ ਬਾਈ ਕਿੰਨਾ ਕੁ ਟਾਈਮ ਹੋ ਗਿਆ ਬਰੀਡਿੰਗ ਤੇ ਕੰਮ ਕਰਦਿਆਂ ਨੂੰ ਆਪਾਂ ਨੂੰ?
ਸਾਨੂੰ ਦੋ ਹਜ਼ਾਰ ਸਤਾਰਾਂ ਤੋਂ ਨੀਲੀ ਰਾਵੀ ਦਾ ਸ਼ੌਂਕ ਪਿਆ ਸੀ। ਪਹਿਲਾਂ ਮੋਹਰਾ ਦੀਆਂ ਮੱਝਾਂ ਸੀ।
ਠੀਕ ਆ, ਪਹਿਲਾਂ ਮੋਹਰਾ ਦੀਆਂ, ਹੁਣ ਨੀਲੀ ਰਾਵੀ ਦੀਆਂ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀਆਂ ਮੱਝਾਂ ਆਪਣੇ ਕੋਲੇ?
ਆਪਣੇ ਕੋਲੇ ਇੱਕ ਝੋਟੀ ਆ, ਜਾਣੀ ਕਿ ਉਹ ਪਹਿਲਾਂ ਸੂਈ ਸੀ, ਉਹਨੇ ਚੌਦਾਂ ਕਿੱਲੋ ਜਾਣੀ ਦੁੱਧ ਦਿੱਤਾ, ਉਹ ਤਿੰਨ ਮੇਲੇ ਜਿੱਤੀ ਆ।
ਠੀਕ ਠੀਕ ਆ ਜੀ।
ਇੱਥੇ ਧਨੌਲੇ ਖੀਰੀ ਲੱਗੀ ਸੀ, ਉਹ ਪੰਜਵੇਂ ਨੰਬਰ ਤੇ, ਤੇ ਪੀ ਡੀ ਐਫ ਤੇ ਲੱਗੀ ਸੀ ਛੇਵੇਂ ਨੰਬਰ ਤੇ।
ਹਾਂਜੀ, ਠੀਕ ਆ।
ਉਹ ਤੋਂ ਬਾਅਦ ਚੋਂ ਡੀ ਐਲ ਐਫ ਚੜੈਕ ਮੇਲੇ ਤੇ ਉਹ ਪੰਜਵੇਂ ਤੇ ਲੱਗੀ ਸੀ। ਦੁੱਧ ਦਿੰਦੀਆਂ ਬਿਊਟੀ ਕੰਪੀਟੀਸ਼ਨ ਦੀ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਇਹ ਹੁਣ ਕੱਟੀ ਆਪਣੀ ਜਿਹੜੀ ਕਿੰਨੇ ਟਾਈਮ ਦੀ ਆ?
ਇਹ ਛੱਬੀ ਦਸੰਬਰ ਨੂੰ ਇਹ ਸਾਲ ਦੀ ਹੋ ਜਾਣਾ ਜੀ।
ਸਾਲ ਦੀ, ਯਾਨੀ ਕਿ ਛੇਆਂ ਤੋਂ ਸਾਲ ਵਾਲੀ ਦੇ ਵਿੱਚ ਦੂਜੇ ਨੰਬਰ ਤੇ ਲੱਗੀ ਆ ਨਾ।
ਹਾਂਜੀ, ਸਾਲ ਵਾਲੀ ਚ। ਹਾਂਜੀ ਹਾਂਜੀ ਹਾਂਜੀ।
ਦੇਖ ਸਕਦੇ ਦੋਸਤੋ ਬਹੁਤ ਚੰਗੀ ਕੱਟੀ। ਕਿਹੜੇ ਸੀਮਨ ਦੀ ਆਪ ਇਹ?
ਇਹ ਅਸਲ ਭੂਰੇ ਵਾਲੀ ਲਾਈਨ ਚੋਂ ਆ।
ਠੀਕ ਆ ਜੀ।
ਹਾਂਜੀ।
ਦੇਖ ਸਕਦੇ ਦੋਸਤੋ ਦੂਜੇ ਨੰਬਰ ਤੇ ਲੱਗੀ ਆ। ਝੋਲੀ ਝਾਲੀ ਵੇਖੋ ਕਿੰਨੀ ਚੰਗੀ ਕੱਟੀ ਦੀ। ਬਾਕੀ ਪਿੱਠ ਪੁੜਾ ਦੇਖ ਸਕਦੇ ਆ, ਦੇਖ ਸਕਦੇ ਦੋਸਤੋ। ਤੇ ਜਿਹੜੀ ਆਪਣੀ ਦੋ ਨੰਬਰ ਤੇ ਆ ਬਈ, ਇਹ ਕਿਹੜੇ ਸੀਮਨ ਦੀ ਆ ਆਪ?
ਇਹ ਅਲਬਖਸ਼ ਦੀ ਆ ਬਾਈ।
ਅਬਲਕਸ਼ ਦੀ।
ਹਾਂਜੀ, ਅਲਬਖਸ਼ ਦੀ।
ਤੇ ਕਿੰਨੇ ਟਾਈਮ ਦੀ ਆ ਉਹ?
ਇਹ ਤਿੰਨ ਤੋਂ ਛੇ ਵਾਲੇ ਚ ਪਾਈ ਸੀ, ਇਹ ਪੰਜ ਕੁ ਦਿਨ ਘੱਟ ਆ, ਜਾਣੀ ਕਿ ਛੇ ਮਹੀਨਿਆਂ ਤੋਂ।
ਤਿੰਨ ਛੇ ਮਹੀਨਿਆਂ ਤੋਂ ਯਾਨੀ ਕਿ ਪੰਜ ਦਿਨ ਘੱਟ ਆ।
ਹਾਂਜੀ।
ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ?
ਇਹ ਮੈਂ ਥੱਲੇ ਸੀਗਾ ਸਾਢੇ ਕੁ ਚੌਦਾਂ ਕਿੱਲੋ, ਪੰਦਰਾਂ ਕਿੱਲੋ।
ਠੀਕ ਆ ਬਈ।
ਹਾਂਜੀ।
ਦੇਖ ਸਕਦੇ ਦੋਸਤੋ ਇਹ ਵੀ ਕੱਟੀ ਬਹੁਤ ਚੰਗੀ ਆ। ਦੇਖ ਸਕਦੇ ਗੁਲਾਬੀ ਅੱਖ, ਬਾਕੀ ਪਿੱਠ ਪੁੜਾ ਇਹਦਾ ਵੀ ਦੇਖ ਸਕਦੇ ਆ ਕੱਟੀ ਦਾ। ਮੋਹਰਾਂ ਦੀਆਂ ਕੱਟੀਆਂ ਵੀ ਲੱਗੀਆਂ ਆਪਣੀਆਂ ਕੁਛ?
ਨਹੀਂ, ਇੱਕ ਮੱਝ ਲੱਗੀ ਆ ਜੀ, ਉਹ ਸਾਡੇ ਪਿੰਡੋਂ ਹੀ ਆ, ਲਖਵੀਰ ਸਿੰਘ ਤੇ ਰਣਜੋਤ ਸਿੰਘ ਧਾਲੀਵਾਲ, ਧਾਲੀਵਾਲ ਫਾਰਮ ਵਾਲੇ ਜੀ।
ਠੀਕ ਆ ਬਈ।
ਹਾਂਜੀ, ਉਹਨਾਂ ਦੀ ਅੱਠਵੇਂ ਨੰਬਰ ਤੇ ਮੱਝ ਲੱਗੀ ਡਰਾਈ ਕੰਪਨੀ।
ਠੀਕ,
ਹੋਰ ਬਣਾਉਣੀ ਬਾਈ ਕਿ
ਬਸ ਦੇਖ ਸਕਦੇ ਦੋਸਤੋ ਬਹੁਤ ਚੰਗੀਆਂ ਕੱਟੀਆਂ ਦੋਵੇਂ ਦੂਜੇ ਦੂਜੇ ਨੰਬਰ ਤੇ ਲੱਗੀਆਂ।
ਫੋਟੋ ਖਿੱਚਣੀ
ਤੇ ਸ਼ੌਂਕ ਨਾਲ ਹੀ ਬਾਈਆਂ ਦਾ ਵੀ ਅਸੀਂ ਕੰਮ ਕਰਦੇ ਆ। ਤੇ ਵੀਡੀਓ 'ਚ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕੋਈ ਵੀ ਜਾਣਕਾਰੀ ਨਾਲ ਲੈਣੀ ਹੋਵੇ ਬਾਈ ਨਾਲ ਕਨੈਕਟ ਕਰ ਸਕਦੇ। ਬਾਈ ਫੋਨ ਨੰਬਰ ਦੱਸ ਦੀ।
ਦੱਸ ਦਿਓ।
ਚੁਰਾਸੀ ਦੋ ਸੌ ਚੁਹੱਤਰ ਇਕਾਨਵੇਂ ਇੱਕ ਸੌ ਬਿਆਲੀ।
ਹਾਂ, ਇੱਕ ਵਾਰੀ ਹੋਰ ਬੋਲ ਦੇ ਵੀ।
ਚੁਰਾਸੀ ਦੋ ਸੌ ਚੁਹੱਤਰ ਇਕਾਨਵੇਂ ਇੱਕ ਸੌ ਬਿਆਲੀ।
ਪਿੰਡ ਬਾਈ?
ਪਿੰਡ ਬੀੜ ਰਾਵ ਕੇ ਵੀਰੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਦੋਸਤੋ, ਰਾਊਕੇ ਪਿੰਡ ਆ ਬਾਈਆਂ ਦਾ। ਤੇ ਜੇ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀ ਬਾਈ ਨਾਲ ਕਨੈਕਟ ਕਰ ਸਕਦੇ ਆ। ਤੇ ਵੀਡੀਓ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।